ਵਿਧਾਨ ਸਭਾ ਲਈ ਜ਼ਮੀਨ ਦੇਣ ਦਾ ਮਾਮਲਾ, ਇਸ ਨੂੰ ਲੈ ਕੇ ਰਾਜਪਾਲ Gulab Chand Kataria ਦਾ ਬਿਆਨ ਆਇਆ ਹੈ। ਪੰਜਾਬ ਦੇ ਰਾਜਪਾਲ Gulab Chand Kataria ਨੇ ਆਖਿਆ ਕਿ ਹਰਿਆਣਾ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜ਼ਮੀਨ ਅਲਾਟ ਨਹੀਂ ਹੋਈ ਹੈ। ਵੱਖਰੀ ਵਿਧਾਨ ਸਭਾ ਨੂੰ ਲੈ ਕੇ ਕੋਈ ਫੈਸਲਾ ਨਹੀਂ ਹੋਇਆ ਹੈ, ਰਾਜਪਾਲ ਨੇ ਆਖਿਆ ਹੈ। ਇਸ ਲਈ ਇਸ ਤੇ ਕੁਝ ਵੀ ਕਹਿਣਾ ਸਹੀ ਨਹੀਂ ਹੈ, ਰਾਜਪਾਲ Gulab Chand Kataria ਦੇ ਵੱਲੋਂ ਆਖਿਆ ਗਿਆ ਹੈ। ਰਾਜਪਾਲ Gulab Chand Kataria ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਹਰਿਆਣਾ ਨੂੰ ਕੋਈ ਵੀ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਅਲਾਟ ਨਹੀਂ ਹੋਈ ਹੈ, ਇਸ ਲਈ ਕੋਈ ਵੀ ਬਿਆਨ ਇਸ ਨੂੰ ਲੈ ਕੇ ਨਹੀਂ ਦਿੱਤਾ ਜਾਣਾ ਚਾਹੀਦਾ। ਵੱਖਰੀ ਵਿਧਾਨ ਸਭਾ ਨੂੰ ਲੈ ਕੇ ਕੋਈ ਫੈਸਲਾ ਨਹੀਂ ਹੋਇਆ, ਕਿਉਂਕਿ ਬੀਤੇ ਦਿਨ ਤੋਂ ਲਗਾਤਾਰ ਸਾਹਮਣੇ ਆ ਰਿਹਾ ਸੀ ਕਿ ਹਰਿਆਣਾ ਨੂੰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਲਈ ਜ਼ਮੀਨ ਮਿਲੀ ਹੈ। ਇਸ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੀ ਸਿਆਸਤ ਵੀ ਗਰਮਾ ਗਈ ਸੀ ਅਤੇ ਹਰਿਆਣਾ ਜਿੱਥੇ ਆਪਣਾ ਹੱਕ ਚੰਡੀਗੜ੍ਹ ਤੇ ਜਤਾ ਰਿਹਾ ਸੀ, ਉੱਥੇ ਪੰਜਾਬ ਇਸ ਤੋਂ ਇਨਕਾਰ ਕਰ ਰਿਹਾ ਸੀ। ਤਾਂ ਹੁਣ ਰਾਜਪਾਲ Gulab Chand Kataria ਨੇ ਸਾਫ਼ ਕਰ ਦਿੱਤਾ ਹੈ ਕਿ ਹਰਿਆਣਾ ਨੂੰ ਕੋਈ ਵੀ ਵੱਖਰੀ ਜ਼ਮੀਨ ਅਲਾਟ ਨਹੀਂ ਕੀਤੀ ਗਈ ਹੈ, ਇਸ ਲਈ ਇਸ ਤੇ ਕੁਝ ਵੀ ਕਹਿਣਾ ਸਹੀ ਨਹੀਂ ਹੈ, ਅਜਿਹਾ ਆਖਿਆ Gulab Chand Kataria ਰਾਜਪਾਲ ਪੰਜਾਬ ਨੇ। ਵੱਖਰੀ ਵਿਧਾਨ ਸਭਾ ਨੂੰ ਲੈ ਕੇ ਕੋਈ ਫੈਸਲਾ ਨਹੀਂ ਹੋਇਆ ਹੈ, ਰਾਜਪਾਲ Gulab Chand Kataria ਦੇ ਵੱਲੋਂ ਆਖਿਆ ਗਿਆ ਹੈ। ਬੀਤੇ ਦਿਨ ਤੋਂ ਇਹ ਮਸਲਾ ਲਗਾਤਾਰ ਭਖਿਆ ਹੋਇਆ ਸੀ, ਕਿਉਂਕਿ ਹਰਿਆਣਾ ਲਗਾਤਾਰ ਮੰਗ ਜ਼ਰੂਰ ਕਰ ਰਿਹਾ ਹੈ ਕਿ ਉਹਨਾਂ ਨੂੰ ਵੱਖਰੀ ਵਿਧਾਨ ਸਭਾ ਦੇ ਲਈ ਚੰਡੀਗੜ੍ਹ ਦੇ ਵਿੱਚ ਥਾਂ ਅਲਾਟ ਕੀਤੀ ਜਾਵੇ ਤੇ ਬੀਤੇ ਦਿਨ ਇਹ ਖਬਰ ਆਈ ਸੀ ਨਿਕਲ ਕੇ ਕਿ ਹਰਿਆਣਾ ਨੂੰ ਥਾਂ ਮਿਲ ਗਈ ਹੈ, ਰਾਜਪਾਲ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ। ਤਾਂ ਹੁਣ ਰਾਜਪਾਲ ਨੇ ਸਾਫ਼ ਕਰ ਦਿੱਤਾ ਹੈ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਹਰਿਆਣਾ ਨੂੰ ਕੋਈ ਥਾਂ ਨਹੀਂ ਮਿਲੀ ਹੈ।
प्रदेश के लोगों ने अपने बायोडेटा भेजा है और उसमें से आठ सौ चालीस है कि सारे देश भर के सत्रह राज्य, तीन केंद्र शासित प्रदेश के लोगों ने अपने बायोडेटा भेजा है और उसमें से आठ सौ छियालीस लोगों को इन्होंने सम्मानित किया है। उसमें चारों कैटेगरी को इन्होंने सम्मिलित किया, ये सबसे बड़ी बात है। अध्यापक के रूप में अपने उन्होंने छह सौ अट्ठाईस को किया, जो प्रिंसिपल है उनको दो सौ पचास वो उनको किया, चालीस ऐसे प्रशिक्षक हैं जिन्होंने बच्चों को गेम्स में तैयार किया और इसके साथ दो सौ दो सौ अठारह विद्यालयों को भी सम्मानित किया और कुछ ऐसे टीचर्स को जिन्होंने ज़िंदगी के बहुत बड़े वर्ष एजुकेशन को समर्पित किया, उनको लाइफ टाइम अचीवमेंट से भी जो पचपन और साठ साल की उम्र के बीच में आ रहे हैं, उनका भी रिकॉग्निशन मिला, ये उनको ज़िंदगी का सबसे बड़ा तोहफा है। तो इस समय मैंने इन संगठन के सारे लोग जो फेडरेशन है उनकी टीम को धन्यवाद दिया, जिन्होंने ये सिलेक्शन किया उनको, और सारे के सारे देश भर के जो प्राइवेट शिक्षण संस्थाएं करती है अवार्डमेंट, जो अवार्ड के साथ साथ उनकी समस्याओं के बारे में भी देश को और प्रदेश को समय समय पर जागृत करना या उनकी समस्याओं को वहाँ तक पहुँचाना, ये संगठन के दोनों काम ठीक प्रकार से हो रहे हैं, इसकी प्रसन्नता है।
राज्यपाल जी, एक सवाल था
ਗਵਰਨਰ ਸਾਹਿਬ, ਦੋ ਸਵਾਲ ਨੇ। ਇੱਕ ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਚੱਲ ਰਿਹਾ ਹੈ ਤੇ ਦੂਜੇ ਪਾਸੇ ਜੋ ਪੰਜਾਬ ਤੇ ਹਰਿਆਣਾ, ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਵਿਧਾਨ ਸਭਾ ਨੂੰ ਜ਼ਮੀਨ ਜਿਹੜੀ ਅਲਾਟ ਕੀਤੀ ਹੈ, ਉਹਦੇ ਉੱਤੇ ਵੀ ਜਿਹੜਾ ਇਸ਼ੂ ਹੈ, ਤੁਹਾਡੇ ਪਿਛਲੇ ਦਿਨੀ ਡੈਲੀਗੇਸ਼ਨ ਵੀ ਮਿਲਿਆ।
ਐਸਾ ਹੈ, ਕੋਈ ਜ਼ਮੀਨ ਅਭੀ ਅਲਾਟਮੈਂਟ ਨਹੀਂ हुई, उनका एक प्रस्ताव बहुत समय से पेंडिंग चल रहा है, उस पर विचार।
ਕੀ ਅਜਿਹਾ ਹੋ ਸਕਦਾ ਉਹ ਕਰਨਾਲ ਜਾਂ ਪੰਚਕੂਲਾ?
अभी कुछ नहीं कह सकते, जब तक निर्णय नहीं होता है, तो निर्णय की स्थिति नहीं आई तो आपको वर्णन क्या किया जाए, क्या करना है।
ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਬਾਰੇ, ਪੰਜਾਬ ਯੂਨੀਵਰਸਿਟੀ ਸੈਨੇਟ ਇਲੈਕਸ਼ਨ ਨਹੀਂ ਹੋ ਰਹੀਆਂ ਉੱਥੇ।
देखो, मैं सोचता हूँ जो काम सरकार को उनसे ही पूछना पड़ेगा, क्योंकि मैं उसके बारे में बहुत अधिकृत रूप से भी कहने की स्थिति में नहीं हूँ।
ਸਹਿਯੋਗੀ ਰੋਹਿਤ ਬੰਸਲ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਰੋਹਿਤ ਦਾ ਰੁਖ ਕਰਾਂਗੇ। ਰੋਹਿਤ, ਕੀ ਕੁਝ ਅਪਡੇਟਸ ਹੈ? ਕਿਉਂਕਿ ਬੀਤੇ ਦਿਨ ਤੋਂ ਲਗਾਤਾਰ ਇਸ ਸਭ ਨੂੰ ਲੈ ਕੇ ਸਿਆਸਤ ਵੀ ਮਗੀ ਹੋਈ ਸੀ। ਹਰਿਆਣਾ ਦੇ ਪੰਜਾਬ ਦੇ ਲੀਡਰਸ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਤੇ ਤਿੱਖੇ ਨਿਸ਼ਾਨੇ ਵੀ ਸਾਧ ਰਹੇ ਸੀ, ਪਰ ਅੱਜ ਰਾਜਪਾਲ ਨੇ ਸਾਫ਼ ਕਰ ਦਿੱਤਾ ਸਭ ਕੁਝ।
ਇੱਕ ਤਾਂ ਇਸ ਮਾਮਲੇ ਨੂੰ ਪਹਿਲਾਂ ਸ਼ੁਰੂ ਤੋਂ ਸਮਝਣਾ ਪਏਗਾ। ਜਿਸ ਤਰੀਕੇ ਦੇ ਨਾਲ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦੀ ਵੰਡ ਹੁੰਦੀ ਹੈ ਤਾਂ ਕਿਹਾ ਗਿਆ ਕਿ ਹਰਿਆਣਾ ਨੂੰ ਇੱਕ ਵੱਖਰੀ ਰਾਜਧਾਨੀ ਬਣਾਉਣ ਦੇ ਲਈ ਪੈਸਾ ਜਿਹੜਾ ਉਹ ਦਿੱਤਾ ਜਾਏਗਾ ਔਰ ਦਸ ਸਾਲਾਂ ਦੇ ਅੰਦਰ ਅੰਦਰ ਹਰਿਆਣਾ ਨੂੰ ਆਪਣੀ ਵੱਖਰੀ ਰਾਜਧਾਨੀ ਬਣਾਉਣੀ ਹੋਏਗੀ। ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੇਲੰਗਾਨਾ ਤੇ ਕਰਨਾਟਕਾ ਦੀ ਜਿਹੜੀ ਸਰਕਾਰ ਹੈਗੀ ਉਹ ਅਲੱਗ-ਅਲੱਗ ਬਣਦੀ ਹੈਗੀ, ਤਾਂ ਉਸ ਦੇ ਵਿੱਚ ਹੈਦਰਾਬਾਦ ਨੂੰ ਇੱਕ ਕਾਮਨ ਰਾਜਧਾਨੀ ਦੇ ਤੌਰ ਤੇ ਰੱਖਿਆ ਜਾਂਦਾ, ਪਰ ਕਿਹਾ ਗਿਆ ਕਿ ਇਸ ਤੋਂ ਬਾਅਦ ਜਿਹੜੀ ਇੱਕ ਵੱਖਰੀ ਰਾਜਧਾਨੀ ਉਹ ਬਣਾ ਲਈ ਜਾਏਗੀ। ਠੀਕ ਇਸੇ ਤਰੀਕੇ ਦੇ ਪਲਾਨ ਹੈ ਜਿਹੜਾ ਉਹ ਪੰਜਾਬ ਹਰਿਆਣਾ ਦੇ ਲਈ ਤਿਆਰ ਕੀਤਾ ਗਿਆ ਸੀ। ਲਗਾਤਾਰ ਰਾਜਨੀਤੀ ਚੱਲਦੀ ਰਹੀ ਇਸ ਚੀਜ਼ ਨੂੰ ਲੈ ਕੇ, ਪਰ ਪਿਛਲੇ ਦਿਨਾਂ ਦੇ ਵਿੱਚ ਕੀ ਹੁੰਦਾ ਹੈਗਾ ਕਿ ਜਦੋਂ ਕੁਝ ਮਹੀਨੇ ਪਹਿਲਾਂ ਇੱਕ ਨਾਰਥ ਜ਼ੋਨ ਦੀ ਮੀਟਿੰਗ ਹੁੰਦੀ ਹੈਗੀ ਜੈਪੁਰ ਦੇ ਵਿੱਚ, ਜੋ ਰਾਜਸਥਾਨ ਦੇ ਅੰਦਰ ਰੱਖੀ ਗਈ ਸੀਗੀ, ਉਸ ਦੇ ਵਿੱਚ ਹਰਿਆਣਾ ਦੇ ਵੱਲੋਂ ਆਪਣੀ ਵੱਖਰੀ ਵਿਧਾਨ ਸਭਾ ਦੇ ਲਈ ਜ਼ਮੀਨ ਦੀ ਅਲਾਟਮੈਂਟ ਮੰਗੀ ਗਈ ਔਰ ਕਿਹਾ ਗਿਆ ਕਿ ਅਸੀਂ ਦਸ ਏਕੜ ਦੇ ਬਦਲੇ ਬਾਰਾਂ ਏਕੜ ਜ਼ਮੀਨ ਦੇਣ ਦੇ ਲਈ ਤਿਆਰ ਰਹਾਂਗੇ। ਉਹ ਦਸ ਏਕੜ ਦੇ ਬਦਲੇ ਬਾਰਾਂ ਏਕੜ ਜ਼ਮੀਨ ਦਾ ਜਿਹੜਾ ਸਰਵੇ ਆ ਉਹ ਵੀ ਕਰਵਾਇਆ ਜਾਂਦਾ ਬਕਾਇਦਾ ਤੌਰ ਤੇ। ਮਾਮਲਾ ਕੀ ਪਹੁੰਚਦਾ ਹੈਗਾ ਕਿ ਜਿਹੜੀ ਬਾਰਾਂ ਏਕੜ ਜ਼ਮੀਨ ਸੀਗੀ ਉਹ ਸੀ ਜੰਗਲਾਤ ਡਿਪਾਰਟਮੈਂਟ ਦੇ ਅੰਡਰ, ਤਾਂ ਅਜਿਹੇ ਦੇ ਵਿੱਚ ਜੰਗਲਾਤ ਡਿਪਾਰਟਮੈਂਟ ਦੀ ਕਲੀਅਰੈਂਸ ਲੈਣੀ ਬੇਹੱਦ ਜ਼ਰੂਰੀ ਸੀਗੀ। ਤਾਂ ਇਸੇ ਕਰਕੇ ਜਿਹੜੀ ਕੇਂਦਰੀ ਵਾਤਾਵਰਨ ਜਿਹੜੇ ਮੰਤਰਾਲੇ ਆ ਉਸ ਕੋਲੇ ਇਹ ਜ਼ਮੀਨ ਦਾ ਕੰਮ ਜਾਂਦਾ ਹੈਗਾ। ਉਸ ਜ਼ਮੀਨ ਦੇ ਉੱਪਰ ਵਾਤਾਵਰਨ ਡਿਪਾਰਟਮੈਂਟ ਦੇ ਵੱਲੋਂ ਕਲੀਅਰੈਂਸ ਦੇ ਦਿੱਤੀ ਗਈ ਹੈ ਕਿ ਕੋਈ ਚੱਕਰ ਨਹੀਂ, ਇਹ ਜ਼ਮੀਨ ਹੈ ਜਿਹੜੀ ਉਹ ਦਿੱਤੀ ਜਾ ਸਕਦੀ ਹੈ। ਪਰ ਦੂਸਰੇ ਪਾਸੇ ਹੁਣ ਜਿਹੜੇ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਉਹਨਾਂ ਦੇ ਵੱਲੋਂ ਵੀ ਇੱਕ ਅੜਿੱਕਾ ਅੜਾ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਬਾਰਾਂ ਏਕੜ ਜ਼ਮੀਨ ਹਰਿਆਣਾ ਸਾਨੂੰ ਦੇ ਰਿਹਾ, ਇੱਕ ਤਾਂ ਉਸ ਦੀ ਕੀਮਤ ਸਹੀ ਨਹੀਂ, ਦੂਸਰਾ ਇਸ ਦੇ ਵਿਚਕਾਰ ਦੀ ਇੱਕ ਨੈਚੁਰਲ ਜਿਹੜਾ ਕਹਿ ਲਈਏ ਜਾਂ ਕਹਿ ਲਈਏ ਕਿ ਇੱਕ ਨਾਲਾ ਹੈਗਾ ਜਿਹੜਾ ਉਹ ਲੰਘਦਾ ਹੈਗਾ, ਜਿਸ ਤਰੀਕੇ ਦੇ ਨਾਲ ਬਰਸਾਤੀ ਨਾਲੇ ਨੇਗੇ ਉਹ ਇਸ ਜਗ੍ਹਾ ਤੋਂ ਲੰਘਦਾ। ਇਸ ਕਰਕੇ ਇਹ ਪੋਸੀਬਿਲਿਟੀ ਨਹੀਂ ਹੋ ਸਕਦੀ ਕਿ ਇਹ ਜ਼ਮੀਨ ਅਸੀਂ ਆਪਣੇ ਅੰਡਰ ਲੈ ਲਈਏ ਔਰ ਜਿਹੜੀ ਦਸ ਏਕੜ ਜ਼ਮੀਨ ਮਹਿੰਗੀ ਆ ਉਹ ਹਰਿਆਣਾ ਨੂੰ ਦੇ ਦਿੱਤੀ ਜਾਵੇ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜ਼ਮੀਨ ਸੂਟੇਬਲ ਨਹੀਂ ਹੈ। ਕਹਿਣ ਦਾ ਭਾਵ ਕਿ ਜ਼ਮੀਨ ਇਸ ਸਾਡੇ ਸੌਦੇ ਦੇ ਮੁਤਾਬਕ ਮਾਫਕ ਨਹੀਂ ਆਉਂਦੀ। ਗਵਰਨਰ ਪੰਜਾਬ ਦੇ ਹੁਣ ਜੇ ਅਸੀਂ ਬਿਆਨਾਂ ਦਾ ਜ਼ਿਕਰ ਕਰੀਏ ਤਾਂ ਹੁਣ ਤੋਂ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੀ ਹੈ, ਜਦੋਂ ਗਵਰਨਰ ਪੰਜਾਬ ਤੋਂ ਇਹੀ ਸਵਾਲ ਮੈਂ ਪੁੱਛਿਆ ਸੀ ਕਿ ਹਰਿਆਣਾ ਦੇ ਲਈ ਵੱਖਰੀ ਵਿਧਾਨ ਸਭਾ ਦਾ ਕੀ ਮਾਮਲਾ, ਤਾਂ ਗਵਰਨਰ ਪੰਜਾਬ ਦੇ ਵੱਲੋਂ ਜਵਾਬ ਦਿੱਤਾ ਗਿਆ ਸੀ ਕਿ ਹਰਿਆਣਾ ਸਾਨੂੰ ਪੈਸੇ ਦੇਣ ਦੇ ਲਈ ਤਿਆਰ ਹੈ ਔਰ ਇਸ ਕਰਕੇ ਅਸੀਂ ਪੈਸੇ ਲੈ ਕੇ ਜ਼ਮੀਨ ਦੇਣ ਦੇ ਲਈ ਤਿਆਰ ਹਾਂ, ਇਸ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਹੁਣ ਰਾਜਨੀਤਿਕ ਮਾਮਲਾ ਭਖਿਆ, ਲਗਾਤਾਰ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਸਰਕਾਰ ਵਿਰੋਧ ਕਰ ਰਹੀ ਹੈ, ਰਾਜਨੀਤਿਕ ਪਾਰਟੀਆਂ ਵਿਰੋਧ ਕਰ ਰਹੀਆਂ ਨੇ, ਹਰਿਆਣਾ ਲਗਾਤਾਰ ਇਸ ਜ਼ਮੀਨ ਦੀ ਡਿਮਾਂਡ ਕਰ ਰਿਹਾ, ਪਰ ਦੂਸਰੇ ਪਾਸੇ ਅੱਜ ਗਵਰਨਰ ਪੰਜਾਬ ਦਾ ਜਿਹੜਾ ਬਿਆਨ ਹੈਗਾ ਉਹ ਕੁਝ ਹੋਰ ਨਜ਼ਰ ਆ ਰਿਹਾ। ਗਵਰਨਰ ਪੰਜਾਬ ਕਹਿ ਰਹੇ ਨੇ ਕਿ ਜਿਹੜੀ ਹਾਲੇ ਤੱਕ ਜ਼ਮੀਨ ਦਾ ਕੋਈ ਗੱਲਬਾਤ ਹੀ ਫਾਈਨਲ ਨਹੀਂ ਹੋਈ ਆ, ਹਾਲੇ ਤੱਕ ਕਿਹੜੀ ਜ਼ਮੀਨ ਦੇਣੀ ਹੈ, ਦੇਣੀ ਹੈ ਨਹੀਂ ਦੇਣੀ, ਇਹ ਚੀਜ਼ ਫਾਈਨਲ ਨਹੀਂ ਹੋਈ ਪਈ। ਗਵਰਨਰ ਪੰਜਾਬ ਦੇ ਵੱਲੋਂ ਰੋਕ ਨਹੀਂ ਲਗਾਈ ਗਈ ਆਪਣੇ ਬਿਆਨਾਂ ਦੇ ਵਿੱਚ। ਜੇਕਰ ਗਵਰਨਰ ਪੰਜਾਬ ਇਹ ਕਹਿੰਦੇ ਕਿ ਹਰਿਆਣਾ ਨੂੰ ਜ਼ਮੀਨ ਨਹੀਂ ਦਿੱਤੀ ਜਾਏਗੀ ਤਾਂ ਇੱਕ ਇਹ ਵੱਖਰਾ ਮਾਮਲਾ ਸੀ, ਪਰ ਜੇਕਰ ਗਵਰਨਰ ਪੰਜਾਬ ਕਹਿੰਦੇ ਨੇ ਕਿ ਹਾਲੇ ਤੱਕ ਤਾਂ ਡੀਲ ਹੈ ਜਿਹੜੀ ਉਹ ਫਾਈਨਲ ਹੀ ਨਹੀਂ ਹੋਈ ਹੈ, ਤਾਂ ਇਸ ਬਿਆਨ ਦੇ ਵਿੱਚੋਂ ਇੱਕ ਚੀਜ਼ ਜ਼ਰੂਰ ਕਲੀਅਰ ਹੈ ਕਿ ਹਰਿਆਣਾ ਨੂੰ ਜ਼ਮੀਨ ਦੇਣ ਦੇ ਲਈ ਚੰਡੀਗੜ੍ਹ ਪ੍ਰਸ਼ਾਸਨ ਤਿਆਰ ਆ, ਪਰ ਸ਼ਰਤਾਂ ਕਿਹੜੀਆਂ ਹੋਣਗੀਆਂ, ਕਿਹੜੀ ਜ਼ਮੀਨ ਹੋਏਗੀ, ਸ਼ਾਇਦ ਉਸ ਚੀਜ਼ ਨੂੰ ਲੈ ਕੇ ਜਿਹੜਾ ਰੇੜਕੇ ਦਾ ਤੁਹਾਨੂੰ ਮੈਂ ਜ਼ਿਕਰ ਕੀਤਾ ਹੈਗਾ ਉਹ ਪੈਦਾ ਹੋ ਰਿਹਾ ਹੈਗਾ।
ਹੂੰ
ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਸਿਆਸਤ ਹੈ ਜਿਹੜੀ ਉਹ ਪੰਜਾਬ ਹੋਵੇ, ਹਰਿਆਣਾ ਹੋਵੇ, ਇੱਕ ਨਵਾਂ ਮੌਕਾ ਜ਼ਰੂਰ ਇਸ ਚੀਜ਼ ਦੇ ਲਈ ਮਿਲਦਾ ਨਜ਼ਰ ਆਏਗਾ। ਐਸ ਵਾਈ ਐਲ ਦਾ ਮਾਮਲਾ ਜਿਸ ਤਰੀਕੇ ਦੇ ਨਾਲ ਗਰਮਾਉਂਦਾ ਨਜ਼ਰ ਆਇਆ ਸੀ, ਠੀਕ ਉਸੇ ਤਰੀਕੇ ਦੇ ਨਾਲ ਹਰਿਆਣਾ ਵਿਧਾਨ ਸਭਾ ਦਾ ਮਾਮਲਾ ਵੀ ਜਿਹੜਾ ਉਹ ਗਰਮਾਉਂਦਾ ਹੋਇਆ ਜਸਮੀਤ ਨਜ਼ਰ ਆ ਰਿਹਾ ਹੈ। ਜੀ
ਹੂੰ ਤਾਂ ਬਿਲਕੁਲ ਰੋਹਿਤ, ਜਿਸ ਤਰ੍ਹਾਂ ਪਹਿਲਾਂ ਸਿਆਸਤ ਕਾਫੀ ਭਖੀ ਤਿੰਨ ਚਾਰ ਦਿਨਾਂ ਤੋਂ ਇਸ ਨੂੰ ਲੈ ਕੇ, ਹੁਣ ਰਾਜਪਾਲ ਦੇ ਬਿਆਨ ਦੇ ਨਾਲ ਵੀ ਜ਼ਾਹਿਰਾ ਤੌਰ ਤੇ ਸਿਆਸੀ ਪ੍ਰਤੀਕਿਰਿਆਵਾਂ ਤਾਂ ਆਉਣਗੀਆਂ।
ਦੇਖੋ, ਗਵਰਨਰ ਸਾਹਿਬ ਦੇ ਜੇਕਰ ਬਿਆਨ ਨੂੰ ਦੇਖਿਆ ਜਾਵੇ ਤਾਂ ਗਵਰਨਰ ਸਾਹਿਬ ਨੇ ਕੋਈ ਰੋਕ ਨਹੀਂ ਲਗਾਈ ਕਿ ਅਸੀਂ ਹਰਿਆਣਾ ਨੂੰ ਜ਼ਮੀਨ ਨਹੀਂ ਦੇ ਰਹੇ। ਗਵਰਨਰ ਸਾਹਿਬ ਕਹਿ ਰਹੇ ਨੇ ਕਿ ਹਾਲੇ ਤੱਕ ਤਾਂ ਕੋਈ ਜ਼ਮੀਨ ਦੇਣ ਦਾ ਮਾਮਲਾ ਫਾਈਨਲ ਹੀ ਨਹੀਂ ਹੋਇਆ, ਅਜਿਹੇ ਦੇ ਵਿੱਚ ਕਿਉਂ ਇਹ ਮਾਮਲਾ ਭਖਾਇਆ ਜਾ ਰਿਹਾ? ਪਰ ਜ਼ਮੀਨ ਦੇਣ ਦੀ ਗੱਲ ਹੀ ਕਿਉਂ ਚੱਲੀ, ਜ਼ਮੀਨ ਦੇਣ ਦੇ ਲਈ ਸਹਿਮਤੀ ਹੀ ਕਿਉਂ ਬਣੀ, ਇਹ ਚੀਜ਼ ਇੱਕ ਵੱਡਾ ਵਿਸ਼ਾ ਹੈਗਾ। ਜੇਕਰ ਹਰਿਆਣਾ ਜ਼ਮੀਨ ਮੰਗਦਾ ਤਾਂ ਜੇਕਰ ਚੰਡੀਗੜ੍ਹ ਪ੍ਰਸ਼ਾਸਨ ਕਹਿ ਦਿੰਦਾ ਕਿ ਅਸੀਂ ਜ਼ਮੀਨ ਨਹੀਂ ਦੇ ਸਕਦੇ, ਤੁਸੀਂ ਆਪਣੀ ਜ਼ਮੀਨ ਦੇ ਉੱਪਰ ਹਰਿਆਣਾ ਦੇ ਵਿੱਚ ਜਾਂ ਜਿੱਥੇ ਵੀ ਤੁਹਾਨੂੰ ਸੂਟੇਬਲ ਲੱਗਦਾ ਹੈਗਾ ਤੁਸੀਂ ਉਸ ਜਗ੍ਹਾ ਦੇ ਉੱਪਰ ਆਪਣੀ ਵਿਧਾਨ ਸਭਾ ਬਣਾਓ, ਪਰ ਅਸੀਂ ਜਿਹੜੀ ਚੰਡੀਗੜ੍ਹ ਦੀ ਜ਼ਮੀਨ ਹੈ ਉਹ ਤੁਹਾਨੂੰ ਇਸ ਵਰਤੋਂ ਦੇ ਲਈ ਨਹੀਂ ਦੇਵਾਂਗੇ, ਤਾਂ ਇਹ ਮਾਮਲੇ ਨੇ ਖਤਮ ਹੋ ਜਾਣਾ ਸੀਗਾ। ਪਰ ਜਿਸ ਤਰੀਕੇ ਦੇ ਨਾਲ ਗਵਰਨਰ ਪੰਜਾਬ ਦਾ ਬਿਆਨ ਆਉਂਦਾ ਕਿ ਹਾਲੇ ਤੱਕ ਜਿਹੜਾ ਕੁਝ ਵੀ ਫਾਈਨਲ ਨਹੀਂ ਹੋਇਆ, ਅਜਿਹੇ ਦੇ ਵਿੱਚ ਇਸ ਚੀਜ਼ ਦੇ ਬਾਰੇ ਕੁਝ ਵੀ ਜਿਹੜਾ ਨਹੀਂ ਕਿਹਾ ਜਾ ਸਕਦਾ, ਤਾਂ ਸਿੱਧੇ ਤੌਰ ਦੇ ਉੱਪਰ ਗਵਰਨਰ ਪੰਜਾਬ ਦੇ ਵੱਲੋਂ ਕੋਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਜ਼ਮੀਨ ਦੇਣ ਦੇ ਮਾਮਲੇ ਦੇ ਉੱਪਰ ਰੋਕ ਲਗਾ ਦਿੱਤੀ ਹੈ, ਬਲਕਿ ਉਹਨਾਂ ਨੇ ਕਿਹਾ ਕਿ ਇੱਕ ਤਰੀਕੇ ਦੇ ਨਾਲ ਠੰਡੇ ਬਸਤੇ ਦੇ ਵਿੱਚ ਸੁੱਟਣ ਵਾਲੀ ਗੱਲ ਕਰ ਦਿੱਤੀ ਹੈ। ਪਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਦੇ ਪ੍ਰਧਾਨ ਖੁਦ ਸੁਨੀਲ ਜਾਖੜ ਇਸ ਚੀਜ਼ ਦੇ ਲਈ ਕਹਿ ਲਈਏ ਕਿ ਅੱਗੇ ਵੱਧ ਕੇ ਜਿਹੜੀ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਅਸੀਂ ਆ ਜਿਹੜਾ ਚੰਡੀਗੜ੍ਹ ਹੈਗਾ ਉਹ ਸਾਡਾ ਇੱਕ ਕਹਿ ਲਈਏ ਕਿ ਸਨਮਾਨ ਹੈਗਾ, ਚੰਡੀਗੜ੍ਹ ਦੇ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਅਜਿਹੇ ਦੇ ਵਿੱਚ ਅਸੀਂ ਇਹ ਜ਼ਮੀਨ ਹੈ ਜਿਹੜੀ ਉਹ ਹਰਿਆਣਾ ਨੂੰ ਨਹੀਂ ਜਾਣ ਦੇਵਾਂਗੇ। ਪਰ ਦੂਸਰੇ ਪਾਸੇ ਬੀਜੇਪੀ ਦੇ ਹੀ ਮੁੱਖ ਮੰਤਰੀ ਨੇ ਜਿਹੜੇ ਕਹਿੰਦੇ ਨੇ ਕਿ ਚੰਡੀਗੜ੍ਹ ਦੇ ਉੱਪਰ ਹਰਿਆਣਾ ਦਾ ਵੀ ਹੱਕ ਹੈ ਔਰ ਇਸ ਕਰਕੇ ਇਹ ਜ਼ਮੀਨ ਮਿਲਣੀ ਚਾਹੀਦੀ ਹੈ। ਤਾਂ ਠੀਕ ਇਸੇ ਤਰੀਕੇ ਦੇ ਨਾਲ ਜਿਹੜੀ ਰਾਜਨੀਤੀ ਹੈ ਜਾਂ ਸਿਆਸਤ ਹੈ ਉਹ ਲਗਾਤਾਰ ਬਾਲ ਹੈ ਜਿਹੜੀ ਇੱਕ ਤੋਂ ਦੂਜੇ ਵੱਲ ਨੂੰ ਸਿੱਟਣ ਦੀ ਕੋਸ਼ਿਸ਼ ਕਰ ਰਹੇ ਹੈ। ਪਰ ਜਿਹੜੀ ਚੰਡੀਗੜ੍ਹ ਦੀਆਂ ਭਾਵਨਾਵਾਂ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਵਾਰ ਜਿਹੜੇ ਹਾਲਾਤ ਪੰਜਾਬ ਦੇ ਬਣੇ ਤਾਂ ਉਹ ਇੱਕ ਇਸੇ ਚੀਜ਼ ਦਾ ਨਤੀਜਾ ਸੀ ਕਿ ਪੰਜਾਬ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ ਔਰ ਬਹੁਤ ਸਾਰੇ ਨੌਜਵਾਨ ਜਿਹੜੀਆਂ ਉਹਨਾਂ ਚੀਜ਼ਾਂ ਨੂੰ ਲੈ ਕੇ ਕਹੀਏ ਕਿ ਉਗਰ ਹੁੰਦੇ ਹੋਏ ਨਜ਼ਰ ਆਏ ਔਰ ਉਸ ਦੇ ਨਤੀਜੇ ਲੰਮੇ ਸਮੇਂ ਤੱਕ ਜਿਹੜਾ ਪੰਜਾਬ ਔਰ ਦੇਸ਼ ਨੂੰ ਭੁਗਤਣੇ ਪਏ ਨੇ। ਤਾਂ ਅਜਿਹੇ ਹਾਲਾਤ ਨਾ ਬਣਨ ਇਸ ਚੀਜ਼ ਦੇ ਲਈ ਜਿਹੜੀ ਪਹਿਲਾਂ ਵੀ ਬਹੁਤ ਵਾਰ ਅਪੀਲ ਹੈ ਜਿਹੜੀ ਉਹ ਪੰਜਾਬ ਦੇ ਵੱਖ-ਵੱਖ ਪਾਰਟੀਆਂ ਦੇ ਵੱਲੋਂ, ਪੰਜਾਬ ਦੀਆਂ ਸਰਕਾਰਾਂ ਦੇ ਵੱਲੋਂ ਕੇਂਦਰ ਨੂੰ ਕੀਤੀ ਜਾਂਦੀ ਰਹੀ ਹੈ। ਪਰ ਬਾਰ-ਬਾਰ ਜਿਸ ਤਰੀਕੇ ਦੇ ਨਾਲ ਕਹੀਏ ਕਿ ਦਬੇ ਹੋਏ ਮੁੱਦਿਆਂ ਨੂੰ ਉਖਾੜਿਆ ਜਾਂਦਾ ਹੈਗਾ ਤਾਂ ਉਹ ਸਿੱਧੇ ਤੌਰ ਦੇ ਉੱਪਰ ਜਿਹੜੀਆਂ ਭਾਵਨਾਵਾਂ ਦੇ ਨਾਲ ਖੇਡਣ ਦੀ ਕੋਸ਼ਿਸ਼ ਇਸ ਨੂੰ ਕਹਿ ਸਕਦੇ, ਕਿਉਂਕਿ ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ।
ਹੂੰ ਹੂੰ ਠੀਕ ਹੈ,
ਇੱਕ ਟਾਈਮ ਜਸਮੀਤ ਅਜਿਹਾ ਵੀ ਆ ਗਿਆ ਸੀ ਜਦੋਂ ਇੱਕ ਸਮਝੌਤਾ ਕਰ ਲਿਆ ਜਾਂਦਾ ਕਿ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ ਜਾਏਗਾ, ਪਰ ਉਸ ਤੋਂ ਅਗਲੇ ਦਿਨ ਫਿਰ ਉਸ ਸਮਝੌਤੇ ਨੂੰ ਪਲਟ ਦਿੱਤਾ ਗਿਆ, ਕਿਉਂਕਿ ਬਕਾਇਦਾ ਤੌਰ ਤੇ ਦੇਸ਼ ਦੀ ਸੰਸਦ ਦੇ ਵੱਲੋਂ ਇਹ ਪਾਸ ਕੀਤੇ ਹੋਏ ਮਤੇ ਨੇਗੇ ਜਦੋਂ ਕਿਹਾ ਜਾਂਦਾ ਕਿ ਚੰਡੀਗੜ੍ਹ ਹੈ ਜਿਹੜਾ ਉਹ ਪੰਜਾਬ ਦਾ ਹੈਗਾ, ਪਰ ਫਿਰ ਇਸ ਦੇ ਬਾਵਜੂਦ ਕਿਉਂ ਨਹੀਂ ਲਾਗੂ ਕੀਤੀ ਜਾ ਰਹੇ, ਇਹ ਇੱਕ ਵੱਡੇ ਸਵਾਲ ਜ਼ਰੂਰ ਪੈਦਾ ਕਰਦੇ ਆ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ ਰੋਹਿਤ। ਤਾਂ ਹਰਿਆਣਾ ਨੂੰ ਜ਼ਮੀਨ ਅਲਾਟ ਨਹੀਂ ਹੋਈ ਹੈ, ਰਾਜਪਾਲ ਦੇ ਵੱਲੋਂ ਕੀ ਕੁਝ ਆਖਿਆ ਗਿਆ ਸੁਣ ਲੈਂਦੇ ਹਾਂ।
ऐसा है कि कोई जमीन अभी अलॉटमेंट नहीं हुई, उनका एक प्रस्ताव बहुत समय से पेंडिंग चल रहा है, उस पर विचार।
ਮਿਲਿਆ ਕਿ ਕੀ ਅਜਿਹਾ ਹੋ ਸਕਦਾ ਉਹ ਕਰਨਾਲ ਜਾਂ ਪੰਚਕੂਲਾ?
ना ना अभी कुछ नहीं कह सकते, जब तक निर्णय नहीं होता है तो निर्णय की स्थिति नहीं आई तो आपको वर्णन क्या किया जाए, क्या करना है।
ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਬਾਰੇ, ਪੰਜਾਬ ਯੂਨੀਵਰਸਿਟੀ ਸੈਨੇਟ ਇਲੈਕਸ਼ਨ ਨਹੀਂ ਹੋ ਰਹੀਆਂ ਉੱਥੇ ਬਹੁਤ ਟਾਈਮ ਤੋਂ।
देखो, मैं सोचता हूँ जो काम सरकार को उनसे ही पूछना पड़ेगा, क्योंकि मैं उसके बारे में बहुत अधिकृत रूप से भी कहने की स्थिति में नहीं हूँ।